ਸੀਨੀਅਰ ਭਾਜਪਾ ਦੇ ਆਗੂ ਅਤੇ ਭਾਜਪਾ ਪੰਜਾਬ ਦੇ ਜਨਰਲ ਸਕੱਤਰ ਸ਼੍ਰੀ ਅਨਿਲ ਸਰੀਨ ਨੇ ਅੱਜ ਇੱਕ ਸਖਤ ਬਿਆਨ ਜਾਰੀ ਕਰਦਿਆਂ ਹੋਇਆਂ ਆਮ ਆਦਮੀ ਪਾਰਟੀ ਦੀ ਕਿਸਾਨ ਵਿਰੋਧੀ ਅਤੇ ਪੰਜਾਬ ਵਿਰੋਧੀ ਲੈਂਡ ਪੂਲਿੰਗ ਨੀਤੀ ਦੀ ਨਿੰਦਾ ਕਰ ਦਿੱਤੀ ਹੈ। ਇਸ ਨੂੰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਜ਼ਮੀਨੀ ਘੋਟਾਲਾ ਦੱਸਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਨੀਤੀ ਵਿਕਾਸ ਬਾਰੇ ਨਹੀਂ ਹੈ, ਇਹ ਉਜਾੜੇ ਬਾਰੇ ਹੈ। ਪੰਜਾਬ ਭਰ ਦੇ ਵਿੱਚ 40,000 ਏਕੜ ਤੋਂ ਵੱਧ ਉਪਜਾਊ ਜ਼ਮੀਨ ਨੂੰ ਜ਼ਬਰਦਸਤੀ ਇਕੱਠਾ ਕੀਤਾ ਜਾ ਰਿਹਾ ਹੈ ਅਤੇ ਕਿਸਾਨਾਂ ਨੂੰ ਉਹਨਾਂ ਦੇ ਭਵਿੱਖ ਨੂੰ ਵੀ ਲੁੱਟਿਆ ਜਾ ਰਿਹਾ ਹੈ, ਇਹ ਕਹਿਣਾ ਹੈ ਉਹਨਾਂ ਦਾ।
ਅਸੀਂ ਸਾਰੇ ਅੱਜ ਆਏ ਹਾਂ, ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਇੱਕ ਬਹੁਤ ਹੀ ਗੰਭੀਰ ਮਾਮਲਾ ਜਿਹੜਾ ਹੈਗਾ, ਸਾਰੇ ਪੰਜਾਬ ਦੇ ਵਿੱਚ ਇੱਕ ਚਿੰਤਾ ਦਾ ਵਿਸ਼ਾ ਹੈ। ਜਿਸ ਤਰੀਕੇ ਦੇ ਨਾਲ ਸਰਕਾਰ ਨੇ ਲਗਭਗ 40,000 ਏਕੜ ਖੇਤੀਬਾੜੀ ਵਾਲੀ ਜਗ੍ਹਾ, ਜਿਹੜੇ ਖੇਤ ਹੈਗੇ ਨੇ, ਐਗਰੀਕਲਚਰ ਲੈਂਡ ਹੈ, ਉਸ ਨੂੰ ਲੈਂਡ ਪੂਲਿੰਗ ਦੇ ਤਹਿਤ ਐਕਵਾਇਰ ਕਰਨ ਦਾ ਕੰਮ ਕੀਤਾ। ਲਗਭਗ 158 ਪਿੰਡ ਇਹਦੇ ਨਾਲ ਅਫੈਕਟ ਹੋ ਰਹੇ ਨੇ। ਔਰ ਮੈਂ ਇਹ ਕਹਾਂਗਾ ਕਿ ਇਹ ਪੰਜਾਬ ਦੀ ਹਿਸਟਰੀ ਦਾ ਸਭ ਤੋਂ ਵੱਡਾ ਫਰਾਡ ਹੈ। ਤੁਸੀਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਤੋਂ ਵਾਂਝੇ ਕਰ ਦਿਓਗੇ, ਮੁਆਵਜ਼ਾ ਤੁਸੀਂ ਉਹਨਾਂ ਨੂੰ ਕੋਈ ਨਹੀਂ ਦੇਣਾ, ਔਰ ਤੁਸੀਂ ਅਕੋਰਡਿੰਗ ਟੂ the area ਕਿਸੇ ਨੂੰ 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇ ਦਿਓਗੇ, ਕਿਸੇ ਨੂੰ 500 ਗਜ ਦਾ ਦੇ ਦਿਓਗੇ, ਕਿਸੇ ਨੂੰ 250 ਗਜ ਦਾ ਦੇ ਦਿਓਗੇ, ਕਿਸੇ ਨਾਲ ਅਕੋਰਡਿੰਗ ਟੂ ਉਹਦੀ ਜਿਹੜੀ ਲੈਂਡ ਦੀ ਹੈਗੀ ਹੈ, ਕਿਤੇ ਨਾਲ ਥੋੜ੍ਹਾ ਬਹੁਤਾ ਕਮਰਸ਼ੀਅਲ ਦਿਓਗੇ। ਲੇਕਿਨ ਕਿਸਾਨ ਤੇ ਅੱਜ ਦੀ ਡੇਟ ਦੇ ਵਿੱਚ ਜਿੱਦਣ ਉਹਨੂੰ ਐਲਓਆਈ ਇਸ਼ੂ ਹੋ ਗਈ, ਉਹਦਾ ਜ਼ਮੀਨ ਤੋਂ ਹੱਕ ਖਤਮ ਹੋ ਗਿਆ। ਇਹਨਾਂ ਨੇ ਖਤਮ ਕਰ ਦਿੱਤਾ ਕਿ ਅਸੀਂ ਕੋਈ ਸੀਐਲਯੂ, ਜਿਹੜੇ ਅਸੀਂ 40,000 ਏਕੜ ਹੈਗਾ ਤੇ ਕੋਈ ਸੀਐਲਯੂ ਨਹੀਂ ਹੋਏਗਾ। ਜਿਹੜੇ ਲੈਂਡ ਪੂਲਿੰਗ 'ਚ ਨਹੀਂ ਆਣਗੇ, ਉਹਦੇ ਆਬਜੈਕਸ਼ਨ ਮੰਗੇ, ਜਿਹੜੇ ਨਹੀਂ ਆਣਗੇ ਉਹਨਾਂ ਨੂੰ ਡ੍ਰੌਪ ਕਰਨਗੇ, ਉਹਨਾਂ ਦਾ ਕੀ ਬਣੇਗਾ? ਕੱਲ੍ਹ ਉਸ ਲੈਂਡ ਦੀ ਕੀ ਸਥਿਤੀ ਹੈ? ਸਪੋਜ਼ ਤੁਸੀਂ ਉਹਦੇ 'ਚ ਕਰ ਲਿਆ ਕਿ ਮੈਂ ਲੈਂਡ ਪੂਲਿੰਗ 'ਚ ਸ਼ਾਮਲ ਨਹੀਂ ਹੋਣਾ, ਸਾਲ ਦੋ ਸਾਲ ਬਾਅਦ ਬੱਚਿਆਂ ਦੇ ਵਾਸਤੇ ਤੁਸੀਂ ਅੱਗੇ ਕੋਈ ਤੁਸੀਂ ਬੱਚਿਆਂ ਵਾਸਤੇ ਕੋਈ ਕੰਮ ਖੋਲ ਕੇ ਕਰਨਾ ਹੋਵੇ, ਚੇਂਜ ਆਫ ਲੈਂਡ ਯੂਜ਼ ਦੀ ਲੋੜ ਹੋਵੇ, ਉੱਥੇ ਕੀ? ਸੋ ਮੈਂ ਸਮਝਦਾ ਕਿ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੁੱਟ ਇਸ ਆਮ ਆਦਮੀ ਸਰਕਾਰ ਨੇ, ਕੇਜਰੀਵਾਲ, ਭਗਵੰਤ ਮਾਨ ਨੇ ਪੰਜਾਬ ਵਿੱਚ ਮਚਾਈ। ਔਰ ਅੱਜ ਮੈਂ ਪਟਿਆਲੇ ਆਇਆ। ਪਟਿਆਲੇ ਦੇ ਲਗਭਗ 15-16 ਪਿੰਡ ਇਹਦੇ ਵਿੱਚ ਆਉਂਦੇ ਨੇ ਔਰ 1150 ਏਕੜ ਜਗ੍ਹਾ ਜਿਹੜੀ ਹੈਗੀ ਹੈ, ਇਸ ਸੋ ਕਾਲਡ ਲੈਂਡ ਪੂਲਿੰਗ ਦਾ ਜਿਹੜਾ ਇਹ ਕਿੱਤਾ ਹੈ, ਉਹਦੇ ਵਿੱਚ ਆਉਂਦੀ ਹੈ। ਇੱਕ ਸਮਝਣ ਦੀ ਗੱਲ ਹੈ, 40,000 ਏਕੜ ਜਗ੍ਹਾ ਦੀ ਲੋੜ ਕਦੋਂ ਪੈਂਦੀ ਹੈ ਕਿ ਜੈਸੇ ਅਰਬਨ ਸਟੇਟਸ ਡਿਵੈਲਪ ਕਰਨੀ ਹੈ, ਉੱਥੇ ਵਸਾਉਣ ਵਾਸਤੇ ਲੋਕ ਆਣੇ ਕਿੱਥੋਂ ਹੈ? ਅੱਧਾ ਪੰਜਾਬ ਤੇ ਖਾਲੀ ਹੋ ਗਿਆ, ਬੱਚੇ ਵਿਦੇਸ਼ਾਂ ਚਲੇ ਗਏ, ਜਾਂ ਇਹ ਸਰਕਾਰ ਦੀ ਨਿਕੰਮੀਪਨ ਕਰਕੇ ਨਸ਼ਿਆਂ ਦੀ ਭੇਟ ਚੜ ਗਏ। ਇੱਥੇ ਵਸੂ ਕੌਣ ਆ ਕੇ? ਔਰ ਕਿਸੇ ਵੀ ਐਡੇ ਵੱਡੇ ਸਿਸਟਮ ਨੂੰ ਡਿਵੈਲਪ ਕਰਨ ਵਾਸਤੇ ਵੀ ਕਿੰਨੇ ਸਾਲ ਲੱਗਣਗੇ, ਉਹਦੀ ਡਿਵੈਲਪਮੈਂਟ ਵਾਸਤੇ ਪੈਸਾ ਕਿੱਥੋਂ ਆਏਗਾ, ਕਿੰਨੇ ਪੀਰੀਅਡ 'ਚ ਡਿਵੈਲਪ ਹੋਣਗੇ ਔਰ ਡਿਵੈਲਪ ਹੋਣ ਦੇ ਬਾਅਦ ਵਸਣਗੇ ਕਿੰਨੇ ਪੀਰੀਅਡ ਦੇ ਵਿੱਚ, ਇਸੇ ਆਪ ਅੰਦਾਜ਼ਾ ਲਗਾ ਸਕਦੇ ਹਾਂ। ਮੈਂ ਹੁਣੇ ਆ ਰਿਹਾ ਸੀਗਾ ਲੁਧਿਆਣੇ ਤੋਂ, ਜਿਵੇਂ ਤੁਹਾਡੇ ਪਟਿਆਲੇ ਦੀ ਗੱਲ ਕਰਾਂ, ਉਹ ਮੈਕਸ ਮੈਂ ਲਗਭਗ 2000 ਸੰਨ ਦਾ ਦੇਖਦਾ ਪਿਆ ਹਾਂ, ਹਜੇ ਤੱਕ ਪੂਰੀ ਤਰ੍ਹਾਂ ਡਿਵੈਲਪ ਨਹੀਂ ਹੋਇਆ, ਵਸਿਆ ਨਹੀਂ, ਮਤਲਬ ਡਿਵੈਲਪ ਤਾਂ ਵਸਿਆ ਨਹੀਂ। ਇੱਕ ਹੋਰ ਮੈਂ ਟ੍ਰਿਕੋਨ ਕਰਕੇ ਕੋਈ ਹੈਗੀ, ਟ੍ਰਾਈਕੋਨ, ਉਹ ਵੀ ਕਾਫੀ ਦੇਰ ਦੀ, ਉਹ ਵੀ ਕਿੰਨੀ ਕੁ ਵਸੀ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਤੇ ਇਹ 40,000 ਏਕੜ ਕਿੰਨੇ ਸਾਲਾਂ 'ਚ ਵਸੇਗਾ, ਕਿੱਥੋਂ ਆਏਗੀ ਪਾਪੂਲੇਸ਼ਨ, ਕੌਣ ਲਏਗਾ, ਕੌਣ ਵਸੇਗਾ? ਇਹ ਟੋਟਲੀ ਇਲ ਕਨਸੀਵਡ ਹੈ ਔਰ ਭਾਰਤੀ ਜਨਤਾ ਪਾਰਟੀ ਮੰਗ ਕਰਦੀ ਹੈ ਕਿ ਤੁਰੰਤ ਵਾਪਸ ਲਿੱਤੀ ਜਾਣੀ ਚਾਹੀਦੀ ਹੈ। ਕਿਸਾਨਾਂ ਨਾਲ ਧੱਕਾ ਹੈ, ਤੁਸੀਂ ਧੱਕੇ ਨਾਲ ਕਿਸਾਨਾਂ ਕੋਲੋਂ ਜ਼ਮੀਨ ਲੈ ਰਹੇ ਹੋ, ਉਹਨਾਂ ਦੇ ਰੋਜੀ ਰੋਟੀ ਦਾ ਸਾਧਨ ਖੋਹ ਰਹੇ ਹੋ। ਕਿਸਾਨ ਕੋਲ ਰੋਟੀ ਖਾਣ ਨੂੰ ਨਹੀਂ ਲੱਭਣੀ, ਸੜਕਾਂ ਤੇ ਕਿਸਾਨ ਰੁਲੇਗਾ। ਔਰ ਇਹ ਸੋ ਕਾਲਡ ਜਿਹੜੀ ਕਿ ਆਪਣੇ ਆਪ ਨੂੰ ਕਿਸਾਨ ਪੱਖੀ ਸਰਕਾਰ ਕਹਿੰਦੀ, ਇਹ ਸਿਰਫ ਔਰ ਸਿਰਫ ਪੈਸੇ ਕਮਾਉਣ ਦਾ ਜਰੀਆ ਹੈ। ਅੰਡਰਹੈਂਡ ਕਿਸੇ ਤਰੀਕੇ ਨਾਲ ਜਿਹੜਾ ਹੈਗਾ ਫੰਡ ਇਕੱਠੇ ਕਰਨ ਵਾਸਤੇ ਆਮ ਆਦਮੀ ਪਾਰਟੀ ਨੇ ਚੱਕਰ ਚਲਾਇਆ, ਕੁਝ ਕਾਲਜਸ ਨਾਲ ਮਿਲ ਕੇ। ਔਰ ਇੱਕ ਚੀਜ਼ ਹੋਰ ਦੇਖਣ ਵਾਲੀ ਗੱਲ ਹੈ, ਪੂਰੇ ਹਿੰਦੁਸਤਾਨ ਦਾ ਅਰਬਨਾਈਜ਼ਡ ਏਰੀਆ ਜਿਹੜਾ ਹੈਗਾ 31% ਕਿਸੇ ਸ਼ਹਿਰ ਦਾ ਹੈਗਾ। ਐਵਰੇਜ ਜੋ ਨਿਕਲਦੀ ਹੈ, ਕਿਤੇ ਵੱਧ ਹੁੰਦਾ ਕਿਤੇ ਘੱਟ ਹੁੰਦਾ, ਐਵਰੇਜ is 31%। Punjab already 42% ਹੈ।
ਤੇ ਜਦੋਂ 40,000 ਏਕੜ ਹੋਰ ਜੋੜ ਦਿਓਗੇ ਤੇ punjab 'ਚ ਕਿਸਾਨੀ ਕਿੱਥੇ ਰਹੇਗੀ? ਕਿਸਾਨ ਪ੍ਰਧਾਨ, ਆਪਾਂ ਕਿਸਾਨੀ ਪ੍ਰਧਾਨ ਤੇ ਸੂਬਾ ਕਹਿੰਦੇ ਆਪਾਂ, ਤੇ ਕਿਸਾਨ ਕਿੱਥੇ ਜਾਊਗਾ? ਕਿੱਥੇ ਜਗ੍ਹਾ ਉਹਦੇ ਕੋਲ ਬਚੇਗੀ? ਔਰ ਇਸ ਸਾਰੇ ਘਪਲੇ ਨੂੰ ਅੰਜਾਮ ਦੇਣ ਵਾਸਤੇ ਜਿਹੜੀ ਸੋ ਕਾਲਡ punjab ਡਿਵੈਲਪਮੈਂਟ ਕੌਂਸਲ ਬਣਾਈ ਹੈ, ਦਿੱਲੀ ਦੇ ਬੰਦੇ ਭਰਤੀ ਕੀਤੇ ਨੇ। ਕਿਆ ਗੱਲ, punjab 'ਚ ਅਕਲਮੰਦ ਬੰਦੇ ਨਹੀਂ ਰਹਿੰਦੇ? Punjab 'ਚ ਸਿਆਣੇ ਬੰਦੇ ਨਹੀਂ ਰਹਿੰਦੇ? ਔਰ ਹੇਰਾਫੇਰੀ ਕਿਸ ਤਰੀਕੇ ਨਾਲ ਅੰਜਾਮ ਦੇਣੀ ਹੈ, ਇਹ ਪਹਿਲੀ ਵਾਰੀ ਹੋਇਆ ਕਿ ਚੀਫ ਮਿਨਿਸਟਰ ਡਿਵੈਲਪਮੈਂਟ ਕੌਂਸਲ ਦਾ, ਯਾਨੀ ਕਿ ਗਲਾਡਾ ਜਾਂ ਜਿਹੜੇ ਡਿਵੈਲਪਿੰਗ ਅਥਾਰਟੀਜ਼ ਹੈਗੀਆਂ ਨੇ, ਚੀਫ ਮਿਨਿਸਟਰ ਤੱਕ ਉਹਨੂੰ ਚੇਅਰਮੈਨ ਤੋਂ ਹਟਾਤਾ ਔਰ ਚੀਫ ਸੈਕਟਰੀ ਨੂੰ ਬਣਾਤਾ। ਅੱਗੇ ਕੀ ਹੁੰਦਾ ਸੀਗਾ? ਚੀਫ ਮਿਨਿਸਟਰ ਚੇਅਰਮੈਨ ਹੁੰਦਾ ਸੀਗਾ, ਅਰਬਨ ਹਾਊਸਿੰਗ ਡਿਵੈਲਪਮੈਂਟ ਜਿਹੜਾ ਮੰਤਰੀ ਹੈ ਉਹਦਾ ਵਾਈਸ ਚੇਅਰਮੈਨ ਹੁੰਦਾ ਸੀਗਾ। ਕਿਆ ਮੰਤਰੀ ਚੀਫ ਸੈਕਟਰੀ ਦੇ ਅੰਡਰ ਬੈਠੇਗਾ? ਕਿਆ ਫੈਸਲੇ ਚੀਫ ਸੈਕਟਰੀ ਕਰਨਗੇ? ਇਹ ਸਾਰੇ ਇੱਕ ਬਹੁਤ ਵੱਡੇ ਪ੍ਰਸ਼ਨ ਜਿਹੜੇ ਹੈਗੇ ਨੇ ਇਸ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਖੜੇ ਹੁੰਦੇ ਨੇ। ਅਸੀਂ ਤਾਂ ਜਾਣਦੇ ਹਾਂ ਇਹ ਨਲਾਇਕਾਂ ਦੀ ਸਰਕਾਰ ਹੈ, ਨਿਕੰਮਿਆਂ ਦੀ ਸਰਕਾਰ ਹੈ, punjab ਦਾ ਬੇੜਾ ਗਰਕ ਕਰਨ ਵਾਲਿਆਂ ਦੀ ਸਰਕਾਰ ਹੈ, punjab ਦਾ ਭੱਠਾ ਬਹਾਉਣ ਵਾਲਿਆਂ ਦੀ ਸਰਕਾਰ ਹੈ, punjab ਨੂੰ ਲੁੱਟਣ ਵਾਲੀ ਇੱਕ ਸਰਕਾਰ ਹੈ, ਝੂਠ ਬੋਲਣ ਵਾਲਿਆਂ ਦੀ ਸਰਕਾਰ ਹੈ। ਲੇਕਿਨ ਇਸ ਤਰ੍ਹਾਂ ਦੀ ਲੁੱਟ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿ ਕਿਸ ਤਰੀਕੇ ਨਾਲ punjab ਨੂੰ ਲੁੱਟਣ ਦਾ ਪਲਾਨ ਬਣਾਇਆ ਗਿਆ। ਸੋ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਇਸ ਬਹੁਤ ਸਾਰੀ ਥਾਵਾਂ ਦੇ ਉੱਤੇ ਸਾਡੇ ਕੋਲੇ ਆਇਆ ਕਿ ਸਾਡੇ ਕੋਲ ਪੰਚਾਇਤਾਂ ਨੇ ਵੀ ਅਪਰੋਚ ਕੀਤਾ। ਅਸੀਂ punjab ਦੇ ਕਿਸਾਨ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ। ਅਸੀਂ ਕਿਸੇ ਕੀਮਤ ਉੱਤੇ ਇਹ ਲੁੱਟ ਨਹੀਂ ਹੋਣ ਦੇਵਾਂਗੇ। ਅਸੀਂ ਕਿਸੇ ਕੀਮਤ ਦੇ ਉੱਤੇ ਕਿਸਾਨੀ ਨੂੰ ਤਬਾਹ punjab 'ਚ ਨਹੀਂ ਹੋਣ ਦੇਵਾਂਗੇ। ਜੇ 40,000 ਏਕੜ ਜਗ੍ਹਾ ਇਹ ਲੈ ਲੈਂਦੇ ਨੇ, 1.5 ਲੱਖ ਟਨ ਘੱਟੋ ਘੱਟ ਪੈਡੀ ਜਿਹੜੀ ਹੈਗੀ ਹੈ ਉਹਦੀ ਪੈਦਾਵਾਰ ਘਟੇਗੀ। ਇਸ ਦਾ ਅੰਦਾਜ਼ਾ ਲਾਇਆ ਇਹਨਾਂ ਨੇ? ਕਿਸੇ ਹੱਦ ਤੱਕ ਆਪਾਂ ਮੰਨ ਸਕਦੇ ਹਾਂ ਕਿ ਜਿਹੜੇ ਵੱਡੇ ਸ਼ਹਿਰ ਨੇ ਜੀ ਉਹਦੇ ਆਲੇ ਦੁਆਲੇ ਤੋਂ ਹੋ ਸਕਦਾ। ਹੁਣ ਤੁਸੀਂ ਦੂਜੇ ਜ਼ਿਲ੍ਹੇ 'ਚ ਲੈ ਲਓ, ਫਿਰੋਜ਼ਪੁਰ ਵਰਗੇ ਸ਼ਹਿਰ 'ਚ ਦੱਸੋ ਕਿ ਉੱਥੇ ਕਿੱਥੋਂ ਆਉਣੀ ਹੈ ਪਾਪੂਲੇਸ਼ਨ ਡਿਵੈਲਪਮੈਂਟ ਵਾਸਤੇ? ਮੋਗੇ ਕਿੱਥੋਂ ਆਉਣੀ ਹੈ ਇੰਨੀ ਪਾਪੂਲੇਸ਼ਨ ਡਿਵੈਲਪਮੈਂਟ ਵਾਸਤੇ, ਅਰਬਨਾਈਜ਼ਡ ਰਿਹਾਇਸ਼ ਵਾਸਤੇ? ਸੋ ਇਹ ਪੂਰੇ ਦਾ ਪੂਰਾ ਜਿਹੜਾ ਪ੍ਰੋਜੈਕਟ ਹੈ ਇਹਨੂੰ ਤੁਰੰਤ ਵਾਪਸ ਲਿੱਤਾ ਜਾਣਾ ਚਾਹੀਦਾ। Punjab ਦੀ ਕਿਸਾਨੀ ਨਾਲ ਧੱਕਾ ਨਹੀਂ ਕਰਨ ਦਿੱਤਾ ਜਾਏਗਾ, ਕਿਸਾਨ ਨਾਲ ਧੱਕਾ ਨਹੀਂ ਹੋਣ ਦੇਗੀ ਭਾਰਤੀ ਜਨਤਾ ਪਾਰਟੀ।
ਔਰ ਜੇ ਲੋੜ ਪਈ, 2027 ਦੇ ਬਾਅਦ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ, ਅਸੀਂ ਸਾਰੀ ਪਾਲਿਸੀ ਨੂੰ ਸਕ੍ਰੈਪ ਕਰਾਂਗੇ ਔਰ ਜਿਹੜੀ ਵੀ ਇਹਨਾਂ ਨੇ ਧੱਕੇ ਨਾਲ ਐਕਵਾਇਰ ਕਰਾਈ ਹੋਏਗੀ, ਅਸੀਂ ਕਿਸਾਨਾਂ ਨੂੰ ਵਾਪਸ ਦਵਾਵਾਂਗੇ। ਸੋ ਇਹਦੇ ਵਾਸਤੇ ਮੈਂ ਆਪ ਜੀ ਦੇ ਵੀ ਬੇਨਤੀ ਕਰਾਂਗਾ, ਮੀਡੀਆ ਇੱਕ ਬਹੁਤ ਵੱਡਾ ਪਿਲਰ ਹੈ ਡੈਮੋਕ੍ਰੇਸੀ ਦਾ। ਸਰਕਾਰ ਦੇ ਇਸ ਲੁੱਟ ਖਸੁੱਟ ਦੇ ਮਸੌਦੇ ਨੂੰ ਬੇਨਕਾਬ ਕਰਨ ਵਾਸਤੇ ਮੀਡੀਆ ਨੂੰ ਵੀ ਇੱਕ ਰੋਲ ਅਦਾ ਕਰਨਾ ਪਏਗਾ। ਇੱਕ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਦੇ ਸ਼ਹਿਰੀ ਹੋਣ ਦੇ ਨਾਤੇ ਮੀਡੀਆ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਇਹ ਦਿੱਲੀ ਦੇ ਲੋਕ ਆ ਕੇ ਜੋ ਪੰਜਾਬ ਨੂੰ ਲੁੱਟਣ ਦੀ ਪਲਾਨ ਬਣਾ ਰਹੇ ਨੇ, ਉਹਦੇ ਵਾਸਤੇ ਪੰਜਾਬੀਆਂ ਨੂੰ ਖੜਾ ਹੋਣਾ ਪਏਗਾ। ਅੱਜ ਪੰਜਾਬ ਨੂੰ ਪੰਜਾਬੀ ਨਹੀਂ ਚਲਾ ਰਹੇ, ਬਾਹਰ ਦੇ ਲੋਕ ਆ ਕੇ punjab ਨੂੰ ਚਲਾ ਰਹੇ ਨੇ। ਅੱਜ ਸਾਡਾ ਮੁੱਖ ਮੰਤਰੀ ਚਾਹੇ ਕਿਸੇ ਪਾਰਟੀ ਦਾ ਹੋਵੇ, ਮੁੱਖ ਮੰਤਰੀ ਸਾਡੇ punjab ਦਾ ਹੈ, ਅੱਜ ਡੱਬੂ ਬਣਾ ਕੇ ਰੱਖ ਦਿੱਤਾ ਉਹਨੂੰ। ਅੱਜ ਸਾਰਾ ਸੀਐਮਓ ਜਿਹੜਾ ਹੈਗਾ, ਦਿੱਲੀ ਦੇ ਲੋਕ ਆ ਕੇ ਕੰਟਰੋਲ ਕਰ ਰਹੇ ਨੇ। punjab ਦੇ ਵਿੱਚ ਲੱਖਾਂ ਰੁਪਏ ਦੀ ਤਨਖਾਹ ਦਿੱਲੀ ਦੇ ਲੋਕਾਂ ਨੂੰ ਦਿੱਤੀ ਜਾ ਰਹੀ ਹੈ, ਕਿਸੇ ਨੂੰ 2 ਲੱਖ, ਕਿਸੇ ਨੂੰ 3 ਲੱਖ, ਓਐਸਡੀ ਬਣਾਤੇ, ਐਡਵਾਈਜ਼ਰ ਬਣਾ ਦਿੱਤੇ। ਕਿਆ punjab ਦੇ ਵਿੱਚ ਪੰਜਾਬੀਆਂ ਦੇ ਵਿੱਚ ਟੈਲੈਂਟ ਦੀ ਕਮੀ ਹੈ ਕੋਈ? ਸੋ ਇਹ ਲੁੱਟ ਖਸੁੱਟ ਜਿਹੜੀ ਹੈਗੀ ਹੈ, ਦਿੱਲੀ ਦੇ ਲੋਕ ਆ ਕੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਔਰ ਹੋਰ ਜਿਹੜੇ ਵੈਭਵ ਕੁਮਾਰ ਔਰ ਜਿਹੜੇ ਹੋਰ 8-10 ਨਾਮ ਤੁਸੀਂ ਸਾਰੇ ਦੇਖ ਰਹੇ ਹੋ, ਬੜੇ ਸਰਕੂਲੇਸ਼ਨ ਚ ਹੈਗੇ ਨੇ, ਇਹਨਾਂ ਨੂੰ ਤੁਰੰਤ punjab ਚੋਂ ਕੱਢ ਦਿੱਤਾ ਜਾਣਾ ਚਾਹੀਦਾ। ਦਿੱਲੀ ਦੇ ਲੋਕ ਸਮਝ ਗਏ, ਉੱਥੇ ਦੁੱਧ ਚੋਂ ਮੱਖੀ ਵਾਂਗਰ ਚੱਕ ਕੇ ਬਾਹਰ ਸੁੱਟਿਆ ਇਹਨਾਂ ਨੂੰ। ਜਿੰਨੇ ਉੱਥੇ ਦੇ ਵਿਹਲੇ ਹੋਏ ਨੇ, ਚੋਰ ਉਚੱਕੇ, ਉਹ ਅੱਜ punjab ਚ ਆ ਕੇ ਰਾਜ ਕਰ ਰਹੇ ਨੇ। ਸੋ ਤੁਹਾਡੀ ਰਾਹੀਂ ਮੈਂ punjab ਦੀ ਜਨਤਾ ਨੂੰ ਅਪੀਲ ਕਰਦਾ, ਇਸ ਤੋਂ ਪਹਿਲਾਂ ਕਿ ਸਾਰਾ punjab ਲੁੱਟਿਆ ਜਾਵੇ, ਸਾਨੂੰ ਸਾਰਿਆਂ ਨੂੰ ਇਕਮੁੱਠ ਹੋ ਕੇ ਇਹਨਾਂ ਨੂੰ ਐਕਸਪੋਜ਼ ਕਰਨਾ ਪਏਗਾ, ਇਹਨਾਂ ਦੀ ਲੁੱਟ ਖਸੁੱਟ ਦੇ ਉੱਤੇ ਨਕੇਲ ਕੱਸਣੀ ਪਏਗੀ ਔਰ ਬਾਹਰੀ ਜਿਹੜੇ ਲੋਕ ਆ ਕੇ punjab ਨੂੰ ਚਲਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਸੀਂ ਚੱਕ ਕੇ ਬਾਹਰ ਕੱਢਾਂਗੇ। ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਪਏਗਾ ਔਰ ਇਸ ਪੂਰੀ ਲੈਂਡ ਪੂਲਿੰਗ ਪਾਲਿਸੀ ਦੀ ਭਾਰਤੀ ਜਨਤਾ ਪਾਰਟੀ ਕੜੇ ਸ਼ਬਦਾਂ 'ਚ ਵਿਰੋਧ ਕਰਦੀ ਹੈ। punjab ਦੇ ਕਿਸਾਨਾਂ ਨਾਲ ਭਾਰਤੀ ਜਨਤਾ ਪਾਰਟੀ ਖੜੀ ਹੈ ਔਰ ਉਹਨਾਂ ਦੇ ਹਰ ਸੰਘਰਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਉਹਨਾਂ ਦਾ ਸਾਥ ਦੇਗੀ। ਇਹਨਾਂ ਹੀ ਮੇਰਾ ਕਹਿਣਾ ਸੀ।
2027 ਦੀ ਇਲੈਕਸ਼ਨ ਦੀ ਗੱਲ ਕਰੀਏ ਕਿ ਜਿਹੜੀ ਬੀਜੇਪੀ ਹੈ ਅਕਾਲੀ ਦਲ ਦੇ ਨਾਲ ਮਿਲ ਕੇ ਸਰਕਾਰ ਬਣਾਏਗੀ, ਕਿਵੇਂ ਦੇਖਦੇ ਹੋ?
ਭਾਰਤੀ ਜਨਤਾ ਪਾਰਟੀ 2027 ਦੇ ਵਿੱਚ 117 ਦੇ 117 ਸੀਟਾਂ ਦੀ ਤਿਆਰੀ ਕਰ ਰਹੀ ਹੈ।
ਅਸੀਂ ਆਪਣੇ ਬੂਤੇ ਦੇ ਉੱਤੇ 117 ਦੇ 117 ਸੀਟਾਂ ਲੜਾਂਗੇ, ਜਿੱਤਣ ਵਾਸਤੇ ਲੜਾਂਗੇ ਔਰ ਸਰਕਾਰ ਬਣਾਵਾਂਗੇ।
ਸਰ, ਤੁਹਾਡੀ ਜਾਂਚ ਏਜੰਸੀ ਕੀ ਕਰ ਰਹੀ ਹੈ? ਕਿਉਂਕਿ ਇਸ ਦੇ ਵਿੱਚ ਇਹ ਵੀ ਹੈ ਕਿ 10,000 ਕਰੋੜ ਰੁਪਈਆ ਸਰਕਾਰ ਦੱਬਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਸਰਕਾਰ ਜਦੋਂ ਚਲੀ ਜਾਏਗੀ ਤੇ 10,000 ਕਰੋੜ ਹੋਣਗੇ। ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਕਿ 10,000 ਕਰੋੜ ਰੁਪਏ ਇਕੱਠੇ ਕਰਨ ਦਾ ਕੰਮ ਵੀ ਇਹ ਪਾਰਟੀ ਕਰ ਰਹੀ ਹੈ। ਤੇ ਤੁਹਾਡੀਆਂ ਜਾਂਚ ਏਜੰਸੀਆਂ ਕੀ ਕਰ ਰਹੀਆਂ ਨੇ? ਈਡੀ ਕੀ ਕਰ ਰਹੀ ਹੈ? ਇਹ ਕੁਝ ਐਕਟਿਵ ਹੋਣਗੀਆਂ ਜਾਂ ਤੁਸੀਂ ਕੋਈ ਲਿਖਤ 'ਚ ਦੇ ਰਹੇ ਹੋ ਉਹਨਾਂ ਨੂੰ?
ਦੇਖੋ, ਕੀ ਹੈਗਾ ਕਿ ਇਹ ਸਾਰਾ ਜਿਹੜਾ ਮਾਮਲਾ ਹੈਗਾ ਆਲਰੇਡੀ ਸਾਡੇ ਧਿਆਨ 'ਚ ਹੈ। ਇਹ ਗੱਲ ਮੈਂ ਕਹੀ ਹੈ ਕਿ ਅਸੀਂ ਕਿਸੇ ਕੀਮਤ ਦੇ ਉੱਤੇ ਆਪਣੇ ਕਿਸਾਨਾਂ ਨੂੰ ਲੁੱਟਣ ਨਹੀਂ ਦਿਆਂਗੇ, ਕਿਸਾਨੀ ਨੂੰ ਤਬਾਹ ਨਹੀਂ ਹੋਣ ਦਿਆਂਗੇ। ਅਸੀਂ ਪਹਿਰੇਦਾਰ ਦੀ ਭੂਮਿਕਾ ਨਿਭਾਵਾਂਗੇ। ਭਾਰਤੀ ਜਨਤਾ ਪਾਰਟੀ ਇੱਕ ਪਹਿਰੇਦਾਰ ਦੀ ਭੂਮਿਕਾ ਨਿਭਾਏਗੀ ਔਰ ਇਹ ਦਿੱਲੀ ਦੇ ਲੋਕ ਆ ਕੇ ਜਿਹੜੇ ਲੁੱਟ ਖਸੁੱਟ ਦਾ ਕੰਮ ਕਰ ਰਹੇ ਨੇ, ਅਸੀਂ ਇਹਨਾਂ ਨੂੰ ਇਸ ਕਾਮਯਾਬ ਨਹੀਂ ਹੋਣ ਦੇਵਾਂਗੇ।
ਸਰੀਨ
ਪੰਜਾਬ 'ਚ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਨਜ਼ਰ ਆ ਰਹੀ ਹੈ। ਆਏ ਦਿਨ ਗੋਲੀਆਂ ਚੱਲਦੀਆਂ, ਅੱਜ ਵੀ ਦੋ ਬੰਦਿਆਂ ਦੀ ਗੋਲੀਆਂ ਨਾਲ ਹੱਤਿਆ ਹੋ ਗਈ।
ਇਹ ਸਾਰੇ ਇਸ਼ੂ ਇਸੇ
ਸਾਹਿਬ, ਜਿਸ ਤਰ੍ਹਾਂ ਕਿ ਸ਼ਿਵਰਾਜ ਸਿੰਘ ਚੌਹਾਨ ਰਾਜਪੁਰਾ ਵਿਖੇ ਆਏ ਸੀ, ਉਹਨਾਂ ਅੱਗੇ ਵੀ ਇਹ ਮੁੱਦਾ ਰੱਖਿਆ ਗਿਆ ਸੀ ਤੇ ਉਹਨਾਂ ਵੱਲੋਂ ਕੀ ਕੋਈ ਆਸ਼ਵਾਸਨ ਵੀ ਦਿੱਤਾ ਗਿਆ ਸੀ ਕਿ ਮੈਂ ਇਸ ਦੇ ਉੱਪਰ ਐਕਸ਼ਨ ਲਵਾਂਗਾ, ਤੇ ਉਹਨਾਂ ਵੱਲੋਂ ਵੀ ਕੋਈ ਗੱਲ ਗਈ?
ਇਹ ਵੀ ਜ਼ਰੂਰੀ ਇਸ਼ੂ ਹੈ।
ਦੇਖੋ, ਗੱਲ ਇਹ ਹੈ ਕਿ ours is a federal structure. This is a state subject. ਇਹਦੇ ਵਾਸਤੇ ਸਾਨੂੰ ਆਪਣੀ ਸਰਕਾਰ ਦੇ ਹੀ ਪੰਜਾਬੀਆਂ ਨੂੰ, ਇਹ ਦਿੱਲੀ ਦੇ ਜਿਹੜੇ ਲੁਟੇਰੇ ਆ ਕੇ ਪੰਜਾਬ ਨੂੰ ਲੁੱਟਣ ਆਏ ਨੇ, ਉਹਨਾਂ ਦੇ ਕੰਨ ਫੜਨੇ ਪੈਣਗੇ। ਅੱਜ ਪੰਜਾਬੀਆਂ ਨੂੰ ਖੜੇ ਹੋਣ ਦੀ ਲੋੜ ਹੈ। ਦਿੱਲੀ ਦੇ ਲੁਟੇਰਿਆਂ ਦੇ ਖਿਲਾਫ ਪੰਜਾਬ ਦੇ ਲੋਕਾਂ ਨੂੰ ਖੜੇ ਹੋਣ ਦੀ ਲੋੜ ਹੈ। ਪੰਜਾਬੀਆਂ ਨੂੰ ਇਕਮੁੱਠ ਹੋ ਕੇ ਦਿੱਲੀ ਦੇ ਲੁਟੇਰਿਆਂ ਨੂੰ ਭਜਾਣਾ ਪਏਗਾ। ਆਮ ਆਦਮੀ ਪਾਰਟੀ ਨੂੰ ਭਜਾਣਾ ਪਏਗਾ, ਕਿਉਂਕਿ ਆਮ ਆਦਮੀ ਪਾਰਟੀ ਹੁਣ ਪੰਜਾਬੀ ਦੀ ਪਾਰਟੀ ਨਹੀਂ ਰਹੇਗੀ।
ਸਰ, ਬੀਜੇਪੀ ਦੀ ਰੂਪਰੇਖਾ ਕੀ ਹੈ ਫਿਰ ਇਸ ਮਾਮਲੇ 'ਚ? ਕਰੇਗੀ ਕੀ? ਸਿਰਫ ਪ੍ਰੈਸ ਕਾਨਫਰੰਸ ਜਾਂ ਹੋਰ ਵੀ ਕੁਝ?
ਅਸੀਂ ਆਪਣੇ ਪੱਧਰ ਦੇ ਉੱਤੇ ਹਰ ਤਰੀਕੇ ਨਾਲ ਆਪਣੇ ਪੰਜਾਬ ਦੇ ਕਿਸਾਨਾਂ ਨਾਲ ਖੜੇ ਹਾਂ। ਜੋ ਵੀ ਡੈਮੋਕ੍ਰੈਟਿਕ ਸਿਸਟਮ ਦੇ ਨਾਲ ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਹਨਾਂ ਨਾਲ ਖੜ ਸਕਦੇ ਹਾਂ, ਅਸੀਂ ਹਰ ਉਹ ਸਟੈਪ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਉਠਾਉਣ ਵਾਸਤੇ ਤਿਆਰ ਹੈ। ਅਸੀਂ ਪੰਜਾਬ ਦੇ ਕਿਸਾਨ ਨਾਲ ਖੜੇ ਹਾਂ। ਅਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਨਹੀਂ ਹੋਣ ਦਿਆਂਗੇ, ਕਿਸੇ ਕੀਮਤ ਤੇ ਨਹੀਂ ਹੋਣ ਦਿਆਂਗੇ ਔਰ ਅਸੀਂ ਜੋ ਵੀ ਸਟੈਪ ਚੱਕਣ ਦੀ ਲੋੜ ਹੋਏਗੀ, ਭਾਰਤੀ ਜਨਤਾ ਪਾਰਟੀ ਚੱਕੇਗੀ।
ਆਈਡੈਂਟੀਫਾਈ ਕਰ ਲਏ ਸਰ ਇਲਾਕੇ ਕਿਹੜੇ ਕਿਹੜੇ ਰਹੇ ਨੇ? ਉਹ ਸਾਰੇ ਆਈਡੈਂਟੀਫਾਈ ਹੋ ਗਏ ਨੇ ਬੀਜੇਪੀ ਦੇ?
ਨਹੀਂ, ਸਾਰਾ ਪੰਜਾਬ ਹੀ ਲੁੱਟ ਲਿਆ ਇਹਨਾਂ ਨੇ
ਨਹੀਂ, ਜਿਹੜੇ ਇਹ ਕਈ ਹਜ਼ਾਰ ਏਕੜ ਦੀ ਗੱਲ ਕਰ ਰਹੇ, ਆਈਡੈਂਟੀਫਾਈ ਹੋ ਚੁੱਕਾ ਤੁਹਾਡੇ ਕੋਲ?
ਲਗਭਗ। ਮੈਂ ਦੱਸਦਾ, ਯੈਸ, ਉਹ ਤੋਂ ਬਕਾਇਦਾ ਨੋਟੀਫਿਕੇਸ਼ਨ ਇਹਨਾਂ ਨੇ ਕਰ ਦਿੱਤੀਆਂ। ਲੁਧਿਆਣੇ 'ਚ ਤੁਸੀਂ ਅੰਦਾਜ਼ਾ ਲਾਓ 23,000 ਏਕੜ।
ਅੰਮ੍ਰਿਤਸਰ 'ਚ 4464 ਏਕੜ, ਮੋਹਾਲੀ 'ਚ 3535 ਏਕੜ, ਪਠਾਨਕੋਟ 'ਚ 1000 ਏਕੜ, ਜਲੰਧਰ 1000 ਏਕੜ, ਪਟਿਆਲਾ 1150 ਏਕੜ, ਬਠਿੰਡਾ 848 ਏਕੜ, ਸੌਰੀ, ਸੰਗਰੂਰ 568, ਮੋਗਾ 542, ਨਵਾਂਸ਼ਹਿਰ 383, ਫਿਰੋਜ਼ਪੁਰ 313, ਬਰਨਾਲਾ 317, ਹੁਸ਼ਿਆਰਪੁਰ 550, ਕਪੂਰਥਲਾ 150, ਫਗਵਾੜਾ 200, ਨਕੋਦਰ 200, ਗੁਰਦਾਸਪੁਰ 80, ਬਟਾਲਾ 160, ਤਰਨਤਾਰਨ 97, ਸੁਲਤਾਨਪੁਰ ਲੋਧੀ 70 ਏਕੜ ਜਗ੍ਹਾ ਜਿਹੜੀ ਹੈਗੀ ਹੈ, ਲਗਭਗ 40,000 ਏਕੜ ਦੇ ਕਰੀਬ ਬਣ ਜਾਂਦਾ ਹੈ ਸਾਰਾ, ਜਿਹੜੀ ਹੈਗੀ ਹੈ ਸਰਕਾਰ ਜਿਹੜੀ ਹੈਗੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਐਕਵਾਇਰ ਕਰਨ ਵਾਲੀ ਹੈ। ਮਤਲਬ ਹਾਲਤ ਦੇਖੋ ਯਾਰ, ਕਿਸਾਨ ਕਿੱਥੇ ਜਾਏਗਾ? ਜਿੱਦਣ ਐਲਓਆਈ ਸਾਈਨ ਹੋ ਜਾਂਦੀ ਹੈ, ਕਿਸਾਨ ਉਸ ਤੋਂ ਬਾਅਦ ਉਹ ਪੈਰ ਨਹੀਂ ਰੱਖ ਸਕਦਾ ਉਸ ਜਗ੍ਹਾ ਤੇ। ਔਰ ਡਿਵੈਲਪ ਕਦੋਂ ਹੋਏਗਾ ਜਾ ਕੇ? ਤੁਸੀਂ ਉਹਨੂੰ ਲੋਲੀਪੌਪ ਦੇਤਾ ਕਿ ਤੈਨੂੰ 1000 ਗਜ ਦਾ, ਅਕੋਰਡਿੰਗ ਟੂ ਦਾ 8 ਕਨਾਲ ਉੱਤੇ 1000 ਗਜ ਦਾ ਪਲਾਟ ਦੇਣਾ ਹੈ, ਉਹਨੂੰ ਤੁਸੀਂ ਲੋਲੀਪੌਪ ਦੇ ਦਿੱਤਾ, ਲੋਲੀਪੌਪ ਚੁੱਪੇਗਾ? ਵਸੋਂ ਕਦੋਂ ਹੋਏਗੀ ਜਾ ਕੇ, ਕਦੋਂ ਦਾ ਉਹ 1000 ਦਾ ਕੋਈ ਮੁੱਲ ਪਏਗਾ? ਤੁਸੀਂ ਅੱਜ ਉਹਦੀ ਜਗ੍ਹਾ ਬੰਦ ਕਰ ਲਈ, ਅੱਜ ਦੇ ਬਾਅਦ ਐਲਓਆਈ ਇਸ਼ੂ ਹੋਣ ਦੇ ਬਾਅਦ ਉਹ ਆਪਣੇ ਖੇਤ 'ਚ ਵੜ ਨਹੀਂ ਸਕਦਾ। ਔਰ ਵਸੋਂ ਕਦੋਂ ਹੋਏਗੀ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਨਾ। ਮੈਂ ਤਾਂ ਉਦਾਹਰਨ ਦਿੱਤਾ ਕਿ ਤੁਹਾਡੇ ਆਊਟਸਕਰਟਸ ਤੇ 25 ਸਾਲ ਹੋ ਗਏ ਓਮੈਕਸ ਨੂੰ। ਆ ਜਿਹੜੀ ਦੂਜੀ ਮੈਂ ਟ੍ਰੈਕੋਨ ਦੱਸੀ ਹੈਗੀ ਹੈ, ਇਹਨੂੰ ਮੈਂ ਕਿਹਾ 10-12 ਸਾਲ ਤਾਂ ਹੋਈ ਨੇ, ਉਹ ਹਜੇ ਤੱਕ ਨਹੀਂ ਵਸੀਆਂ, ਤੇ ਤੁਸੀਂ 40,000 ਏਕੜ ਵਸਾਉਣ ਦੀ ਗੱਲ ਕਰਦੇ ਪਏ ਹੋ।
ਆਲ ਪਾਰਟੀ ਮੀਟਿੰਗ ਬੁਲਾਏਗੀ ਫਿਰ ਬੀਜੇਪੀ? ਕਿਉਂਕਿ ਅਕਾਲੀ ਦਲ ਵੀ ਕਹਿ ਰਿਹਾ ਧਰਨਾ ਲਾਉਣ ਜਾ ਰਿਹਾ 15 ਤਰੀਕ ਨੂੰ ਇਸੀ ਖਿਲਾਫ।
ਭਾਰਤੀ ਜਨਤਾ ਪਾਰਟੀ, ਮੈਂ ਬਾਰ-ਬਾਰ ਇਹ ਕਹਿ ਰਿਹਾ ਕਿ ਅਸੀਂ ਕਿਸਾਨਾਂ ਨਾਲ ਖੜੇ ਹਾਂ, ਹਰ ਤਰ੍ਹਾਂ ਦੇ ਨਾਲ ਕਿਸਾਨ ਭਰਾਵਾਂ ਦੀ ਮਦਦ ਕੀਤੀ ਜਾਏਗੀ, ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿੱਤੀ ਜਾਏਗੀ ਔਰ ਜੋ ਵੀ ਲੋੜੀਂਦੇ ਕਦਮ ਹੋਣਗੇ ਭਾਰਤੀ ਜਨਤਾ ਪਾਰਟੀ ਉਠਾਏਗੀ। ਬਹੁਤ ਬਹੁਤ ਧੰਨਵਾਦ।
ਸਰੀਨ ਸਾਹਿਬ, ਪਿਛਲੇ ਕੁਝ ਸਮੇਂ ਜਿਹੜਾ ਗੈਪ ਚੱਲ ਰਿਹਾ, ਕਿਸਾਨ ਜਥੇਬੰਦੀਆਂ ਵੱਲੋਂ ਵੀ ਬੜੇ ਕੇਂਦਰ ਸਰਕਾਰ ਨਾਲ ਜਿਹੜੇ ਚੱਲਦੇ ਰਹੇ ਆ ਧਰਨਾ ਪ੍ਰਦਰਸ਼ਨ, ਲੱਗਦਾ ਕਿ ਤੁਸੀਂ ਇਹ ਜਿਹੜਾ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ ਵੀ ਉਹਨਾਂ ਨਾਲ ਸਹਿਮਤੀ ਬਣ ਸਕੇਗੀ ਕਿਸਾਨਾਂ ਨਾਲ?
ਬਹੁਤ ਸਾਰੇ ਕਿਸਾਨ ਵੀਰ ਔਰ ਕਿਸਾਨ ਜਥੇਬੰਦੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਸੰਪਰਕ 'ਚ ਹੈਗੀਆਂ ਨੇ, ਕਿਉਂਕਿ ਇਸ ਵੇਲੇ ਵਿਸ਼ਾ ਵਿਅਕਤੀ ਦਾ ਨਹੀਂ ਹੈ, ਇਸ ਵੇਲੇ ਵਿਸ਼ਾ ਹੈ ਪੰਜਾਬ ਬਚਾਉਣ ਦਾ, ਪੰਜਾਬ ਦੀ ਕਿਸਾਨੀ ਨੂੰ ਬਚਾਉਣ ਦਾ, ਪੰਜਾਬ ਦੇ ਕਿਸਾਨ ਨੂੰ ਬਚਾਉਣ ਦਾ, ਔਰ ਉਹਦੇ ਵਾਸਤੇ ਜੋ ਵੀ ਲੋੜੀਂਦਾ ਹੋਏਗਾ ਭਾਰਤੀ ਜਨਤਾ ਪਾਰਟੀ ਕਰੇਗੀ। ਬਹੁਤ ਬਹੁਤ ਧੰਨਵਾਦ।
ਨਹੀਂ ਕਰ ਲਿਆ ਸਾਰਾ।